ਅੱਜ ਹੀ ਸਵੇਰੇ 8:30 ਇੱਕ ਡੀਸੀ ਸਾਹਿਬ ਤੋਂ ਇੱਕ ਆਫੀਸ਼ੀਅਲ ਮੇਲ ਤੇ ਇੱਕ ਥ੍ਰੈਟ ਮੇਲ ਆਈ ਸੀ, ਜਿਸ ਵਿੱਚ ਤਿੰਨ ਬੰਬ ਰੱਖੇ ਹੋਣ ਦੀ ਇੱਕ ਇਨਫੋਰਮੇਸ਼ਨ ਆਈ ਸੀ। ਉਸ ਦੇ ਸਬੰਧ ਵਿੱਚ ਐਸਐਸਪੀ ਅਦਿੱਤਿਆ ਸਾਹਿਬ ਦੀ ਡਾਇਰੈਕਸ਼ਨ ਤੇ ਡੀਐਸਪੀ ਮਨਹਾਸ ਸਾਹਿਬ, ਡੀਐਸਪੀ ਦੀਨਾਨਗਰ, ਡੀਐਸਪੀ ਸਿਟੀ ਸਾਹਿਬ, ਐਸਐਚਓ ਸਿਟੀ, ਐਸਐਚਓ ਬਹਿਰਾਮਪੁਰ, ਇਹਨਾਂ ਤੇ ਐਂਟੀ ਸੈਬੋਟੇਜ ਟੀਮ ਨਾਲ ਅਸੀਂ ਇੱਕ ਸਰਚ ਆਪਰੇਸ਼ਨ ਕੀਤਾ ਹੈ। ਪ੍ਰੋਪਰ ਚੈਕਿੰਗ ਕੀਤੀ ਗਈ ਹੈ, ਜਿਸ ਵਿੱਚ ਇਹੋ ਜਿਹੀ ਕੋਈ ਵੀ ਇਹੋ ਜਿਹੀ ਸ਼ੱਕੀ ਵਸਤੂ ਮਿਲੀ ਨਹੀਂ ਹੈ।
ਸਰ, ਕਿਹਨੂੰ ਧਮਕੀ ਮਿਲੀ ਸੀ ਜੀ?
ਡੀਸੀ ਆਫਿਸ ਸਾਰੇ ਕੰਪਲੈਕਸ ਜੀ।
ਕੋਈ ਏਜੰਸੀ ਵੱਲੋਂ ਆਈ ਹੈ ਸਕੇਪ?
ਨਹੀਂ, ਇਹ 'ਚ ਜੇ ਇੱਕ ਮੇਲ ਆਈ ਹੈ ਜੀ, ਉਹ ਅਸੀਂ ਸਾਡੀ ਸਟੇਟ ਸਾਈਬਰ ਦੀਆਂ ਟੀਮਾਂ ਹੈਗੀਆਂ ਜੀ, ਉਹਨੂੰ ਵੈਰੀਫਾਈ ਕਰ ਰਹੇ ਹਾਂ ਕਿੱਥੋਂ ਆ ਰਹੀ ਹੈ ਜੀ।
ਕੁਝ ਮਿਲਿਆ ਨਹੀਂ ਸਰ?
ਨਹੀਂ, ਹਜੇ ਕੁਝ ਨਹੀਂ ਮਿਲਿਆ ਜੀ, ਪੀਸਫੁਲੀ ਚੱਲ ਰਿਹਾ ਜੀ ਸਾਰਾ ਕੁਝ ਪੀਸਫੁਲੀ।
ਕਰਮਚਾਰੀਆਂ ਨੂੰ ਵੀ ਕੁਝ ਅਲਰਟ ਕੀਤਾ ਗਿਆ ਜਿਹੜਾ
ਨਹੀਂ, ਹਾਂਜੀ ਹਾਂਜੀ, ਇਹ ਚੈਕਿੰਗ ਚੱਲ ਰਹੀ ਹੈ ਕੰਟੀਨਿਊ, ਹਜੇ ਤੱਕ ਪੀਸਫੁਲੀ ਚੱਲ ਰਿਹਾ ਤੇ ਅੱਗੇ ਵੀ ਅਸੀਂ ਪੈਨਿਕ ਕ੍ਰੀਏਟ ਨਾ ਹੋਵੇ ਤੇ ਪਬਲਿਕ ਨੂੰ ਇਹ ਕਰਦੇ ਹਾਂ ਕਿ ਹਜੇ ਇਹੋ ਜਿਹਾ ਕੁਝ ਨਹੀਂ ਹੈ, ਤੁਸੀਂ ਆਪਣਾ ਪੀਸਫੁਲੀ ਕੰਮ ਕਰ ਸਕਦੇ ਹੋ।
ਕਰਮਚਾਰੀ ਦੀ ਛੁੱਟੀ ਕਰਤੀ ਗਈ?
ਨਹੀਂ ਨਹੀਂ, ਇਹ ਛੁੱਟੀ ਦਾ ਕੋਈ ਨਹੀਂ ਜੀ, ਅੱਗੇ ਡੀਸੀ ਸਾਹਿਬ ਦੀ ਜੋ ਡਾਇਰੈਕਸ਼ਨ ਹੋਊਗੀ ਉਸ ਮੁਤਾਬਕ ਕੰਮ ਕਰਨਗੇ ਜੀ।